ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਬਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਦਸ ਵਜੇ। ਬਾਹਰ ਚ ਕਹਿੰਦੇ ਕੁਝ ਅਣਪਛਾਤੇ ਬੰਦੇ ਆਏ ਹੋਏ ਆ ਮੇਰੇ ਵੀਰੋ। ਫੋਨ ਨਾ ਲਾਓ ਵੀਰੇ, ਇੱਥੇ ਜੈਮਰ ਲੱਗੇ ਹੋਏ ਐ। ਛੇਤੀ ਖੋਲ ਭਰਾਵਾ, ਮੈਂ ਤਾਂ ਪਾਲੇ ਮਰ ਗਿਆ। ਤੇ ਭੈਣ ਦੇ ਯਾਰ, ਅੰਦਰ ਕਿਹੜਾ ਮਸ਼ਾਲ ਚੱਲੀ। ਹਾਂਜੀ ਮੇਰੇ ਦੋਸਤੋ, ਆਏ ਸੀ ਜੀ ਮਲੋਟ ਸਵੇਰੇ ਸਵੇਰੇ ਗਿਆਰਾਂ ਬਾਰਾਂ ਵਜੇ, ਬਸ ਮੁੜਦੇ ਆ ਵਾਪਸ ਭਾਈ ਇੱਥੋਂ। ਤੇ ਮਲੋਟ ਤੋਂ ਕਰਤੀ ਜੀ ਘਰ ਵਾਪਸੀ, ਠੀਕ ਹੈ ਕਿ ਨਹੀਂ? ਵੈਸੇ ਟ੍ਰੈਫਿਕ ਬਹੁਤ ਜ਼ਿਆਦਾ ਆ ਤੇ ਬਾਕੀ ਟ੍ਰੈਫਿਕ ਪੁਲਿਸ ਹੀ ਬਹੁਤ ਜ਼ਿਆਦਾ ਆ ਬਈ। ਮੈਂ ਤਾਂ ਸੀਟ ਸੂਟ ਬੈਲਟ ਲਾਈ ਬੈਠਾ, ਦੇਖੋ ਸੱਚੀ ਆ ਨਾ, ਤੇ ਤਾਂ ਕਰਕੇ। ਤੇ ਬਾਕੀ ਯਾਰ ਗਾਂਜੀ ਦੀ ਕਾਰ ਥੋੜੀ ਬੇਬੱਤੀ ਜਿਹੀ ਸਮੂਥ ਜੀ ਹੈ ਨਹੀਂ ਯਾਰ, ਹੈ ਤਾਂ ਚੰਗੀ ਇਹ ਬਹੁਤ ਵਧੀਆ, ਪਰ ਉਹਨੀ ਸਮੂਥ ਹੈ ਨਹੀਂ ਆਪਣੇ ਆਲਟੋ ਵਾਂਗੂ ਹਨਾ। ਉਹ ਕਾਰ ਬਹੁਤ ਵਧੀਆ, ਇਹੋ ਜਿਹੀ ਕੋਈ ਗੱਲ ਨਹੀਂ, ਜਿਹੜੇ ਡੰਗਾ ਜੀ ਸਾਰ ਤੋਂ ਵਧੀਆ ਹੁੰਦੀ ਹੈ, ਠੀਕ ਹੈ ਕਿ ਨਹੀਂ? ਚਲੋ ਚੱਲਦੇ ਆਂ ਬਈ ਘਰੇ ਛੇਤੀ ਛੇਤੀ ਹਨਾ, ਚੱਲ ਕੇ ਤੇ ਚਾਹ ਪਾਣੀ ਪੀਣੀ ਕਰਦਾ, ਫਿਰ ਦੇਖਦੇ ਆਂ ਬਾਬੇ ਹਨਾ ਕੀ ਬਣਦਾ ਹੈਗਾ। ਹਾਂਜੀ, ਪਹੁੰਚ ਗਏ ਜੀ ਲਗਭਗ ਪਿੰਡ, ਬਸ ਅਗਲਾ ਪਿੰਡ ਆਪਣੇ ਹੀ ਆ। ਹੁਣ ਯਾਰ ਦੇਖਦੇ ਆਂ ਪਲਾਨ ਬਣਾ ਬਣਾਉਣੇ ਆ ਹਨਾ। ਇੱਕ ਤਾਂ ਲੰਬੀ ਵਾਲੇ ਮੁੰਡੇ ਬੈਠੇ ਆ ਘਰੇ, ਇੱਕ ਗੋਸ਼ਾ ਬੈਠਾ, ਇੱਕ chober ਹੈ, ਇੱਕ ਆਪਣਾ ਲਿਹਾਜੀ ਹੋਰ ਆ ਹਨਾ, ਉਹਦਾ ਨਾਂ ਨਹੀਂ ਦੱਸਣਾ, ਗੁਪਤ ਰੱਖਣਾ। ਜਿਵੇਂ ਇੰਟਰਵਿਊ 'ਚ ਨਹੀਂ ਕਹਿੰਦੇ ਹੁੰਦੇ ਵੀ ਗੁਪਤ ਰੱਖਣਾ, ਉਵੇਂ ਗੁਪਤ ਰੱਖਣਾ ਹਨਾ, ਤਾਂ ਕਰਕੇ। ਤੇ ਗੁਪਤ ਹਮੇਸ਼ਾ ਗਲਤ ਕੰਮ ਵਾਲਾ ਬੰਦਾ ਹੀ ਨਾਂ ਰੱਖੂਗਾ। ਚੱਲ ਚੌੜ ਕਰਦੇ ਆ ਤਾਂ ਕਰਕੇ। ਤੇ ਬਾਕੀ ਬਈ ਇੱਧਰ ਆਈਪੈਡ ਆਪਣਾ ਤੇ ਆਪਣੀ ਟੋਪੀ, ਤੇ ਚੱਲੇ ਆ ਯਾਰ ਘਰ ਨੂੰ ਹੁਣ। ਸਾਲੇ ਦਾ ਜੀ ਨਹੀਂ, ਦੋ ਤਿੰਨ ਦਿਨ ਹੋ ਗਏ ਮੈਂ ਤਾਂ ਨਹਾਤਾ ਨਹੀਂ ਸੱਚ ਬਾਬੇ ਹਨਾ। ਓਏ ਉਹੀ ਲੀੜੇ ਲੂੜੇ, ਉਹੀ ਬੂਟ, ਉਹੀ ਸਾਰਾ ਸਮਾਨ ਪਾਈ ਫਿਰਦਾ ਮੈਂ ਤਾਂ। ਇੱਕ ਸੱਚ ਨਾ ਬਹੁਤ ਕੜਾ ਦਿੱਤਾ ਸੀ ਅੋਲਖ ਯਾਰ ਹਨਾ, ਬਾਹਲੇ ਦਿਨ ਹੋ ਗਏ ਭੈਣ ਜੋ। ਮੈਂ ਅੱਜ ਸੋਚਿਆ ਮੈਂ ਕੜਾ ਫੜੇ ਵੀ ਨਹੀਂ ਆਪਾਂ ਨੂੰ, ਉਹਨੇ ਕਿਹਾ ਸੀਗਾ ਛੇ ਦਿਨਾਂ ਦਾ ਤੇ ਹੋ ਗਏ ਉਹਨੂੰ ਪੰਦਰਾਂ ਦਿਨ ਖਣੀ ਮੈਨੂੰ ਲੱਗਦਾ। ਭੁੱਲ ਭੱਲ ਗਏ ਕੜਾ ਦੇ ਕੇ ਆਪਾਂ ਹਨਾ। ਚਾਂਦੀ ਦਾ ਕੜਾ ਸੀ, ਮਾੜਾ ਜਿਹਾ ਵੱਡੇ ਹੀ ਕਰਵਾਉਣਾ ਸੀਗਾ ਉਹਨੂੰ ਆਪਾਂ, ਗਿਫਟ ਆਇਆ ਸੀ ਆਪਾਂ ਨੂੰ ਪਿਛਲੇ ਬਰਥਡੇ ਤੇ, ਤਾਂ ਕਰਕੇ। ਤੇ ਬਸ ਆਪਾਂ ਕਰਦੇ ਆਂ ਹੱਲ ਹਨਾ, ਤੇ ਕੜਾ ਫੜ ਕੇ ਆਉਣਾ ਨਹੀਂ ਬਾਈ, ਗੋਰੇ ਕੋਲੇ ਚੱਲਦੇ ਆ। ਬਾਕੀ ਤੜਕੇ ਦੀ ਚਾਹ ਚੂ ਕੁਛ ਨਹੀਂ ਪੀਤਾ ਹਨਾ, ਮੁੰਡਿਆਂ ਨੂੰ ਤਾਂ ਘਰੇ ਭੇਜਤੀ ਸੀ, ਚਾਹ ਭੇਜਤੀ, ਚਾਹ ਨਾਲ ਪਰੌਂਠੇ ਭੇਜਤੀ ਹਨਾ ਬਈ। ਐਂ ਤਾਂ ਚਲੋ ਘਰ ਦੇ ਕਰ ਦਿੰਦੇ ਆ ਯਾਰ, ਚੰਗੇ ਵੀ ਆ ਘਰ ਦੇ ਤੇ ਮਾੜੇ ਵੀ ਆ, ਦੋਵੇਂ ਗੱਲਾਂ ਹੀ ਆ। ਬਾਕੀ ਉਹ ਗੱਲ ਹੁੰਦੀ ਹੈ, ਮਿਲ ਜਾਵੇ ਤਾਂ ਹਨਾ ਮਿੱਟੀ, ਹੋ ਜਾਵੇ ਤਾਂ ਸਿਉਣਾ, ਉਹ ਚੱਕਰ ਹੁੰਦਾ। ਜਿਹੜੀ ਚੀਜ਼ ਕੋਲ ਹੁੰਦੀ ਆ ਉਹ ਚੀਜ਼ ਦੀ ਆਪਾਂ ਨੂੰ ਕਦਰ ਨਹੀਂ ਹੁੰਦੀ, ਤੇ ਜਿਹੜੀ ਚੀਜ਼ ਕੋਲੇ ਨਹੀਂ ਹੁੰਦੀ ਤੇ ਉਹ ਚੀਜ਼ ਦੇ ਆਪਾਂ ਮਗਰ ਭੱਜਦੇ ਆ, ਇਹ ਵੀ ਸੱਚੀ ਗੱਲ ਹੈ। ਬਾਕੀ ਆ ਗਏ ਪਿੰਡ, ਬਸ ਅੱਗੇ ਹੀ ਪਿੰਡ ਆ, ਚੱਲਦੇ ਆ ਬਾਬੇ, ਦੇਖਦੇ ਆ ਹੁਣ ਕਿਆ ਬਣਦਾ। ਹਾਂਜੀ, ਪਹੁੰਚ ਗਏ ਸੀਗੇ ਘਰੇ ਜੀ, ਤੇ ਬਹੁਤ ਸੰਗਤ ਆਈ ਹੋਈ ਸੀ ਘਰੇ, ਤੇ ਮੰਨ ਕੇ ਚੱਲੋ ਤੇ ਹੁਣ ਸਭ ਟੱਪ ਗਏ, ਹੁਣ ਅਸੀਂ ਰਹਿ ਗਏ, ਤੇ ਹੁਣ ਬਾਹਰ ਚੜ ਲਾਂਗੇ ਅਸੀਂ, ਕੋਈ ਚੱਕਰ ਨਹੀਂ। ਤੇ ਸੱਚ ਯਾਰ ਰਾਤ ਆਪਣੇ ਕਬੂਤਰ ਬਾਹਰ ਰਹਿ ਗਏ ਸੀ ਨਾ ਦੋ ਤਿੰਨ, ਉਹਨਾਂ ਚੋਂ ਟੂਸਿਆਂ ਵਾਲਾ ਪੱਠਾ ਆ ਗਿਆ ਘਰੇ, ਟੂਸਿਆਂ ਵਾਲਾ ਪੱਠਾ ਆ ਗਿਆ, ਹਰੀ ਬੈਠਾ ਵਾਲਾ ਹਜੇ ਉੱਡਿਆ ਫਿਰਦਾ ਹਉ, ਮੈਨੂੰ ਲੱਗਦਾ ਹਰੀ ਬੈਠਾ ਵਾਲਾ ਹੀ ਹੋਊਗਾ ਹਨਾ।
ਹਰੀ ਬੈਠਾ ਵਾਲਾ ਅੱਜ ਵੀ ਨਹੀਂ ਬਹਿੰਦਾ
ਭੈਣ ਦਾ ਯਾਰ, ਕੱਲ ਵੀ ਨਹੀਂ ਬੈਠਾ ਪਹਿਲੀ ਡਾਈ ਮੇਰਾ ਸਾਲਾ, ਤੇ ਅੱਜ ਵੀ ਵਧੀਆ ਫਿਰਦਾ ਹਨਾ। ਤੇ ਇੱਕ ਉਹ ਬੱਚਾ ਆਇਆ ਨਾ, ਉਹ A B S K A K S ਕਿਹੜਾ ਉਹ, ਇੱਕ ਉਹ ਨਹੀਂ ਆਇਆ। ਤੇ ਬਾਕੀ ਹੁਣ ਟਰੇਨਾਂ ਟਰੂਆਂ ਕਰੀ ਨਾ ਸਾਫ, ਟਾਈਮ ਨਾਲ ਹੀ ਪਾਉਣੇ ਆ ਦਾਣਾ ਪਾਣੀ ਕਬੂਤਰਾਂ ਨੂੰ ਵੀਰੇ ਅਸੀਂ, ਠੀਕ ਆ ਸਾਰਿਆਂ ਨੂੰ।
ਤੇ ਸਾਲੇ ਦੀ ਨਾ ਇੱਕ ਕਬੂਤਰੀ ਸਾਨੂੰ ਐਂ ਲੱਗਿਆ ਮੰਨ ਕੇ ਚੱਲਣਾ ਘੁੰਮ ਗਈ ਹੁੰਦੀ ਐ। ਸੂਲੇ ਵਾਲੀ ਕਬੂਤਰੀ ਖਣੀ ਪਹਿਲਾਂ ਦੀ ਪੱਕੀ ਐ, ਇਹਨੂੰ ਖੜੀ ਹੁਣ ਹਣ ਘੁੰਮੀ ਆ ਭੈਣ ਦੇ ਵੀਰ ਦੀ। ਇਹ ਇਹ ਵੀ ਜਿਹੜੇ ਬੰਦੇ ਦੀ ਹੈਗੀ ਆ, ਬਸ ਉਹਦੇ ਘਰੇ ਛੱਡ ਕੇ ਆਉਣਾ ਆਪਾਂ ਹਨਾ, ਵੀ ਆਹ ਚੱਕ ਵੀਰੇ ਤੇਰੀ ਕਬੂਤਰੀ। ਕਬੂਤਰੀ ਬਹੁਤ ਚੰਗੀ ਐ, ਸੂਲੇ ਵਾਲਾ ਚੋ ਪਿਓਰ ਕਬੂਤਰੀ ਹਨਾ, ਇਹੋ ਜੀ ਕੋਈ ਗੱਲ ਨਹੀਂ। ਤੁਸੀਂ ਦੇਖ ਲਓ, ਆਪ ਹੀ ਕਰ ਲਓ ਚੈੱਕ। ਤੇ ਪਰ ਆਪਾਂ ਨੂੰ ਕੋਈ ਪਾਣੀ ਇਹ ਚੀਜ਼ ਦਾ, ਆਪਾਂ ਤਾਂ ਅਗਲੇ ਦੀ ਵਾਪਸ ਕਰਕੇ ਆਵਾਂਗੇ। ਸਹੀ ਗੱਲ ਹੈ ਕਿ ਨਹੀਂ? ਤੇ ਨਾਲੇ ਬਾਈ ਗੋਰੇ ਕੋਲੇ ਗੁਰੂਸਰ ਚੱਲੇ ਆਵਾਂਗੇ, ਦੇਖਦੇ ਆ ਫਿਰ ਕੀ ਬਣ। ਉਹ ਕੋਈ ਨਹੀਂ ਹੁੰਦਾ, ਰਾਤ ਨੂੰ ਆਵਾਂਗੇ। ਹਾਂਜੀ, ਚੱਲੇ ਆ ਜੀ ਹੁਣ ਗੁਰੂਸਰ। ਇੱਕ ਹੁਸਨਰ ਜਾਣਾ, ਇੱਕ ਗੁਰੂਸਰ ਜਾਣਾ, ਇੱਕ ਗਿੱਦੜਬਾਹਾ ਜਾਣਾ, ਇੱਕ ਅੋਲਖ ਜਾਣਾ। ਤਿੰਨ ਚਾਰ ਥਾਈਂ ਜਾ ਕੇ ਆਉਣਾ। ਠੀਕ ਹੈ ਜੀ। ਵੀਰ ਜੀ, ਇਹ ਕੀ ਕਰਨ ਡਏ ਜੀ? ਲਓ, ਕੌਣ ਲਾਈ ਗਈ? ਨਹੀਂ ਨਹੀਂ, ਮੈਂ ਥੋੜਾ ਲਾਉਣਾ ਸੀ। ਕਿਹੜਾ ਟਾਈਮ? ਹੂੰ ਕਿਹੜਾ ਟਾਈਮ ਹੈ?
ਸਟਾਪ ਕੁਲਚਾ ਟਾਈਮ।
ਹਾਂ, ਨਾਈਸ। ਕਾਹਦਾ ਖਾਵੇਂਗਾ ਹੁਣ ਤੂੰ? ਸੇਠੀ ਦਾ ਸਟਾਫ ਕੁਲਚਾ।
ਮਿੱਠੀ ਦਾ ਨਾ ਬੁੜਗਾ ਥੋੜਾ ਜਿਹਾ।
ਕਲਰ ਚ ਕਲਰ ਚ ਬਲੈਕ ਤਾਂ ਆਪਣੇ ਕੋਲੇ ਹੁੰਦੇ ਹੀ ਹੁੰਦੇ ਆ।
ਬਲੈਕ ਤਾਂ ਪਸੰਦ ਹੀ ਬਲੈਕ ਆ।
ਫਿਰ ਬਲੈਕ ਪਸੰਦ ਹੈ, ਪਰ ਫਿਰ ਸਾਰੀਆਂ ਚੀਜ਼ਾਂ ਬਲੈਕ ਵੀ ਲੈ ਕੇ ਰੱਖੀ ਦੀਆਂ ਜੇ ਪਸੰਦ ਹੈ ਤਾਂ।
ਨਹੀਂ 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 ਰੱਖਦੇ ਬਲੈਕ।
ਹੈਂ, ਬਲੈਕ ਤੇ ਉਹ ਤੇਰੀ ਮਰਜ਼ੀ ਹੈ।
ਬਲੈਕ ਸੋਹਣੇ ਲੱਗਦੇ।
ਆਹ ਦੋ ਕਲਰ ਤੈਨੂੰ ਅਸੀਂ ਚੋਇਸ ਵਾਲੇ ਕੱਢਤੇ। ਕੋਈ ਇਹਦੇ 'ਚ ਹੋਰ ਕਲਰ ਵੀ ਪਿਆ ਜੀ? ਇਹਦੇ 'ਚ ਕੋਈ ਤਿੰਨ ਕਲਰ ਹੈ ਜੀ?
ਤੀਜਾ ਕਿਹੜਾ ਜੀ?
ਇੱਕ ਤਾਂ ਆਹ ਹੈ, ਇੱਕ ਆਹ ਹੈ, ਆਹ ਲਾਈਟ ਹੈ, ਇਹ ਤਾਂ ਨਹੀਂ, ਲਾਈਟ ਨਹੀਂ ਸੋਹਣਾ ਲੱਗਦਾ। ਆਹ ਦੋਵਾਂ ਚ ਇੱਕ ਸਿਲੈਕਟ ਕਰ ਲੈ, ਤੇਰੀ ਮਰਜ਼ੀ ਹੈ। ਠੀਕ ਹੈ ਕਿ ਨਹੀਂ?
ਸੋਹਣਾ, ਮੇਰੇ ਹਿਸਾਬ ਨਾਲ ਤਾਂ ਬਹੁਤ ਸੋਹਣਾ ਕਲਰ ਆ।
ਹੂੰ, ਪੂਰਾ ਓਕੇ ਰਿਪੋਰਟਾਂ 'ਚ ਹੈ।
ਭਾਈ ਕੀ ਹਾਲ ਆ ਯਾਰ? ਬਲੈਕ ਹੀ ਹੈ।
ਹਾਂਜੀ, ਪਹੁੰਚ ਗਈ ਕਬੂਤਰੀ ਵਾਪਸ ਕਰਨ ਜਿਹੜੀ ਲਿਆਂਦੀ ਸੀਗੀ। ਕਰ ਲਓ ਚੈੱਕ ਬਈ, ਠੀਕ ਹੈ ਕਿ ਨਹੀਂ?
ਇੱਧਰ ਤਾਂ ਵਿਖਾ ਦੇ।
ਨਹੀਂ ਨਹੀਂ, ਆਹ ਬੰਦਾ ਗੁਪਤ ਰੱਖਣਾ ਆਪਾਂ। ਹਾਂਜੀ, ਪਹੁੰਚ ਗਈ ਜੀ।
ਤੇ ਬਈ ਕਬੂਤਰ ਨਹੀਂ ਲਾਏ ਆ। ਬਾਈ ਸਤਿ ਸ੍ਰੀ ਅਕਾਲ।
ਹੂੰ, ਬਣ ਗਈ ਗੱਲ ਜੀ। ਸਤਿ ਸ੍ਰੀ ਅਕਾਲ ਜੀ। ਆ ਗਏ ਜੀ, ਆ ਗਏ।
ਮਨਪ੍ਰੀਤ ਹੱਥ ਧੋਲਾ।
ਹੱਥ ਹੈ ਜੀ। ਫੋਨ ਬਾਈ ਤੜਕੇ ਜੇ ਲਾਏ ਸੀਗੇ ਮੈਂ, ਹੁਣ ਤਾਂ ਨਹੀਂ ਲਾਏ ਬਈ ਮੈਂ। ਆ ਗਿਆ ਬਈ, ਇੱਕ ਮਿੰਟ, ਹੱਥ ਧੋ ਲਏ ਹਨਾ।
ਉਹ ਬੰਦਾ ਕਾ ਦਿਖਾਈ ਨਾ
ਹੈ ਕਿਹੜਾ ਬੰਦਾ ਉਹ? ਇਹ ਤਾਂ ਦਿਖਾਇਆ ਹੀ ਨਹੀਂ ਤੈਨੂੰ।
ਓਹੋ।
ਖਾਇਆ ਟਨ ਟਨ ਟਨ। ਮੈਨੂੰ ਮੈਨੂੰ ਇੰਜ ਲੱਗਦਾ ਹੀ ਜਿੱਦਣ ਦੇ ਅਸੀਂ ਨਹੀਂ ਆਏ ਉਦੋਂ ਦੇ ਬੱਚੇ ਨਹੀਂ ਕੱਢੇ। ਕੱਢੇ ਸੀ ਸ਼ਾਇਦ ਦੇ ਕੱਢੇ ਸੀ। ਹੋਰ ਜੀ ਵਧੀਆ ਜੀ, ਵਧੀਆ। ਬਾਈ ਸੀ ਕੋਈ ਗੱਲ ਡਾਏ ਤਾਂ ਨਹੀਂ ਮਤਲਬ?
ਡੋਲੀਆਂ ਕਰਦੇ ਆ ਬਾਹਰ ਮੈਂ ਹੀ।
ਅੱਛਾ ਅੱਛਾ ਜੀ।
ਯਾਰ ਇਹ ਭੈਣ ਚੋਦ ਦੀ ਨੋਕ ਹੀ ਖਰਾਬ ਹੋਈ ਪਈ ਹੈ ਯਾਰ।
ਓਹੋ ਦੀ ਉਹ ਵੱਡੇ ਦੀ। ਹਾਂਜੀ, ਤੇ ਚੱਲੇ ਆ ਜੀ ਗੁਰੂ ਸਰ ਤੋਂ, ਹਜੇ ਔਲਖ ਜਾਣਾ, ਉਧਰੋਂ ਝੋਣ ਵਾਲਾ ਮੁੰਡਾ ਆਉਂਦਾ ਵਿਚਾਰਾ, ਤੇ ਫੇਰ ਚੱਲਾਂਗੇ ਪਿੰਡ ਪਾ। ਠੀਕ ਆ? ਹੈ ਕਾਹਦੇ ਵਾਲਾ ਬਈ ਇਹ? ਮੈਨੂੰ ਲੱਗਦਾ ਤੂੰ ਗੋਲ ਗੱਪੇ ਬਾਈ ਬਣੇ ਬਣਾਣਾ ਨਹੀਂ ਕਿਤੇ ਸਾਡੇ। ਚੱਲਦੇ ਆ ਗੁਰੂ ਸਰ ਤੋਂ ਵੀਰੇ ਔਲਖ ਨੂੰ, ਹਨਾ? ਗੱਲਾਂ ਬਾਤਾਂ ਕਰਦੇ ਹਨਾ, ਸਵਾਦ ਆਈ ਗਿਆ। ਟਾਈਮ ਟੂਮ ਦਾ ਕੋਈ ਚੱਕਰ ਨਹੀਂ। ਸੱਤ ਵੱਜ ਗਏ ਹੁਣ ਤੋਂ ਆ, ਅੱਠ ਨੌ ਵਜੇ ਨੂੰ ਘਰੇ ਉੱਪੜਾਂਗੇ ਹਜੇ। ਉਹ ਪਿੱਛੇ ਖੁਰਚੇ ਖੜਾ, ਉਹਦੇ ਕੋਲੇ ਲਾ ਮੋੜ ਕੇ।
ਓ ਖੜਾ ਹੋਇਆ ਵਾ।
ਹਾਂ, ਹੌਲੀ ਤੇ ਨਿਗਾਹ ਨਾਲ ਕਿਤੇ ਕੱਟ ਨਹੀਂ ਹੁਣ ਮਗਰ ਨਹੀਂ ਕੁਝ ਵੀ। ਚਲੋ ਚਲੋ, ਲਾਦ ਗਈ ਬੰਦੇ ਕੋਲੇ। ਦਲਜੀਤ ਝੋੜ, ਦਲਜੀਤ ਝੋੜ।
ਆ ਤੋੜਾ ਬਈ ਤੂੰ
ਉਹ ਕੰਜਰ ਦਾ ਕਿਵੇਂ ਐ?
ਚੱਕੀ ਚੁੱਕੀ ਲੈਣਾ ਬਈ ਤੇ
ਇਹ ਆ ਦਲਜੀਤ ਝੋੜਾਂ ਵਾਲਾ। ਓਏ ਛੱਡਰੀ ਬੰਦਾ ਦਾ ਜਾ ਯਾਰ, ਉਹੀ ਗੱਲ ਕਰਤੀ। It's momos time. ਆ ਕੀ ਨਿਕਲਿਆ ਹੁੰਦਾ ਉੱਥੇ ਨੂੰ?
ਓਏ ਆ ਤਾਂ
ਕਰ ਦਿਓ। ਆਹ ਕੋਈ ਜਵਾਕ ਜਿਹਾ ਡਿੱਗ ਪਈ, ਮੈਂ ਆ ਗਿਆ ਨਾ।
ਮੋਮੋਸ ਤਾਂ ਦਿਖਾ ਦੇ।
ਹੈ ਮੋਮੋਸ ਫਰਾਈਡ ਹੈ, ਇਹ ਸਪੈਸ਼ਲ ਮੋਮੋਸ ਆ ਜਿਨ੍ਹਾਂ ਦੇ ਫੈਨ ਅਸੀਂ ਔਲਖ ਵਾਲਿਆਂ ਦੇ।
ਦਿਖਾਉਣੇ ਨੇ
ਪਹੁੰਚ ਗਏ ਪਿੰਡ ਔਲਖ। ਆਹ ਰੇੜੀ ਹੈ, ਸਿਰ ਹੈ, ਕੋਈ ਚੱਕਰ ਨਹੀਂ ਯਾਰ, ਤੂੰ ਬੇਫਿਕਰ ਹੋਇਆ।
ਐ ਓਏ ਮੋਮੋਸ ਵਾਲੇ ਵੱਡੇ ਵੱਡੇ।
ਇੱਕ ਬੰਦਾ ਗੁਪਤ ਰੱਖਣਾ ਸੀ।
ਦੋ ਵਾਰੀ ਕੈਮਰਾ ਮਾਰਦਾ ਨਹੀਂ ਕਰਦਾ ਰੱਖਣਾ।
ਹੂੰ,
ਹਾਂ
ਗਿਣੋ ਬਈ ਹੁਣ ਇੱਧਰ ਬਾਰਾਂ ਬਾਰਾਂ ਹੋ ਗਏ।
ਦੋ ਚਾਰ ਨਹੀਂ ਤਿੰਨ ਤੇ ਤਿੰਨ ਛੇ।
ਹਾਂ, ਛੇ ਤੇ ਛੇ ਥੱਲੇ ਆ, ਤਿੰਨ ਛੇ ਛੇ ਥੱਲੇ ਆ। ਇੱਧਰ ਆ ਜਾ ਵੀ, ਪੂਰੀ ਵੰਡੀ ਪਾ ਲਈ ਅਸੀਂ।
ਠੀਕ ਆ, ਐ ਖਾਣੇ ਆ।
ਹੁਣ ਮੇਰੀ ਗੱਲ ਸੁਣ, ਆਪਾਂ ਜਾਣੇ ਕਿ ਇੱਧਰ ਦੇਖ, ਜਾਣੇ ਕਿੰਨੇ ਜਾਣੇ ਕਿੰਨੇ ਆਪਾਂ?
ਆ ਸੌਸ ਜੀ ਲੈ ਜਾ ਬਈ ਚਾਰ
ਚਾਰ, ਇੱਕ ਛੇ ਇੱਕ ਦੋ ਛੇ ਬਾਰਾਂ, ਛੇ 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 ਆ ਬਈ ਹੁਣ ਆਪਣੇ ਸਾਰਿਆਂ ਦੇ।
ਲੈ ਆ ਠੀਕ।
ਛੇ ਛੇ ਤੋਂ ਵੱਧ ਕੱਟ ਰਹੇ ਹੋਣਾ ਕਿਸੇ ਨੇ, ਜਿਹੜਾ ਵੱਧ ਕੱਟ ਖਾਦਾ ਉਹ ਟੀਮ ਚੋਂ ਬਾਹਰ, ਸਕੁਆਡ ਚੋਂ।
ਤੂੰ ਦੋ ਆ ਮੈਂ ਦੱਸਦਾ, ਤੂੰ ਦੋ ਆ ਖਾਣੇ ਆ, ਮੈਂ ਦੋ ਆ ਐ ਖਾਣੇ ਆ। ਆਜੋ ਆਇਆ ਆਇਆ।
ਬਾਬਾ ਠੀਕ ਆ, ਡਨ। ਖਾਣੇ ਵੀ ਆ ਜਾਓ। ਹਾਂਜੀ, ਹੁਣ ਆ ਗਏ ਜੀ ਆਪਣੇ ਇੱਧਰ ਸਾਹਮਣੇ, ਉਹਨਾਂ ਤੋਂ ਰੇੜੀ ਤੋਂ ਸਾਹਮਣੇ ਸੀਗਾ। ਆਹ ਕੀ ਨਾਂ ਨੂੰ ਹੈ? ਹੈ ਕਿਹੜੀ ਫੁ- ਫੁਟੇਲਾ ਫੁਟੇਲਾ ਬੇਕਰੀ ਤੇ ਆ ਗਏ ਬਈ, ਠੀਕ ਆ। ਉਹ ਨਾਂ ਪੜ੍ਹਦੇ ਇਹਨਾਂ ਦਾ ਅੋਲਖ ਵਾਲੀ ਤੇ ਅੋਲਖ ਬੈਠੇ ਹੈਗੇ। ਸਹੀ ਦੱਸਾਂ ਤਾਂ ਯਾਰ ਨਾ ਮਨ ਲਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਕਿਹਾ ਵੀ ਬਾਹਰ ਅੰਦਰ ਜਾਈਏ, ਥੋੜ੍ਹਾ ਜਿਹਾ ਮਨ ਫਰੈਸ਼ ਹੋਵੇ, ਵੀ ਜਿਹੜੀਆਂ ਗੱਲਾਂ ਤੋਂ ਮੈਂ ਭੱਜ ਰਿਹਾ, ਵੀ ਜਿਹੜੀਆਂ ਗੱਲਾਂ ਮੇਰੇ ਯਾਦ ਨਾ ਆਉਣ, ਉਹਨਾਂ ਉਹਦਾ ਕਰਕੇ ਹੀ ਬਸ ਅਸੀਂ ਤੁਰੇ ਫਿਰਦੇ ਹਾਂ, ਖਾਂਦੇ ਫਿਰਦੇ ਹਾਂ, ਨਜ਼ਾਰੇ ਲੈਂਦੇ ਫਿਰਦੇ ਹਾਂ, ਵੀ ਉਹ ਬਸ ਦਿਮਾਗ 'ਤੇ ਉਹ ਗੱਲਾਂ ਪ੍ਰੈਸ਼ਰ ਪਾਉਣ ਹੀ ਨਾ, ਉਦੋਂ ਪਹਿਲਾਂ ਆਪਾਂ ਹੋਰ ਚੀਜ਼ ਵੱਲ ਧਿਆਨ ਲਾ ਲਈਏ, ਠੀਕ ਹੈ ਕਿ ਨਹੀਂ? ਬਾਕੀ ਆਉਂਦੇ ਆ ਬਸ, ਪਤਾ ਨਹੀਂ ਕੀ ਮੰਗਾਇਆ, ਮੈਂ ਤਾਂ ਭੁੱਲ ਵੀ ਗਿਆ ਯਾਰ। ਕੁਲਚੇ ਮੰਗਾਏ ਹਨਾ, ਕੁਲਚੇ ਤੇ ਇੱਕ ਉਹ ਮੰਗਾਇਆ, ਉਹ ਉਹ ਮੰਗਾਇਆ ਬਸ ਆਊ ਇੱਥੇ ਦਿਖਾਵਾਂਗੇ ਤੁਹਾਨੂੰ। It's stop kulcha time but Sethi ਦਾੜੀ ਇਹ ਹੈਗਾ ਅੋਲਖ ਸਟਾਪ ਕੁਲਚਾ ਟਾਈਮ। ਤੇ ਆ ਬਰਗਰ ਇੱਕ ਸਾਡੇ ਚ ਜਿਹੜਾ ਗੁਪਤ ਬੰਦਾ ਹੈ, ਗੁਪਤ ਬੰਦੇ ਨੇ ਬਰਗਰ ਕਰਾਇਆ ਤੇ ਬਾਕੀਆਂ ਦਾ ਸਟਾਪ ਕੁਲਚਾ। ਖਾਈਏ ਵੀਰੇ, ਫਿਰ ਪਿੰਡ ਵੀ ਨੇੜੇ ਕਰਨਾ ਆਪਾਂ। ਹਾਂਜੀ ਚਲਿਏ ਜੀ।
ਇੱਕ ਡਾਲੀ ਮੂਰੇ,
ਬੰਦਾ ਕਿਉਂ ਨਹੀਂ ਆਉਂਦਾ ਰਿਹਾ ਕਿ ਗੁਪਤ ਬੰਦਾ ਉਹ ਤਾਂ ਮੂੰਹ ਦਾ ਲੁਕੋਇਆ ਉਹਦਾ।
ਇੱਕ ਡਾਲੀ, ਇੱਕ ਡਾਈ ਆ।
ਇਹ ਗੁਪਤ ਬੰਦਾ ਸਾਡਾ, ਅੱਖਾਂ ਵੇਖ ਲਓ, ਆਈ ਸਕੈਨ ਝੋੜਾਂ।
ਉਹ ਕਿਉਂ
ਚੱਲ ਗਏ ਫਿਰ।
ਹੋ ਗਿਆ ਜੀ।
ਚਲੋ ਯਾਰ, ਬਹੁਤ ਟਾਈਮ ਹੋ ਗਿਆ ਯਾਰ, ਅੱਠ ਵੱਜ ਗਏ, ਅੋਲਖ ਫਿਰਦੇ ਆਂਗੇ। ਹਾਂਜੀ, ਪਹੁੰਚ ਗਏ ਜੀ ਘਰੇ। ਅੱਜ ਇੰਨੀ ਕੁ ਜ਼ਿਆਦਾ ਠੰਡ ਹੈ, ਵੈਸੇ ਠੰਡ ਦੀ ਰੁੱਤ ਤਾਂ ਠੰਡ ਹੋਊਗੀ, ਪਰ ਇੰਨੀ ਕੁ ਜ਼ਿਆਦਾ ਠੰਡ ਹੈ ਭਾਈ ਅੱਜ, ਪੁੱਛੋ ਨਾ ਬਸ ਨਾ। ਇਧਰ ਲਿਓ ਪ੍ਰੀਤ ਮਾਨਾ ਨੂੰ ਵੀ ਛੱਡ ਰਿਹਾ ਪੁੱਤ, ਤੂੰ ਹੀ ਸੇਕ, ਇੱਧਰ ਆ ਜਾ ਲਿਓ, ਇੱਥੇ ਜੀ ਮੂਹਰੇ ਆ ਜਾ, ਮੂਹਰੇ ਇੱਥੇ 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 ਪੁੱਤ, ਨਹੀਂ ਮੰਜੇ ਤੇ ਨਹੀਂ, ਲੈ ਇੱਥੇ ਬਹਿ, ਚੱਲ ਇੱਥੇ ਬਹਿ ਜਾ, ਇੱਥੇ ਬਹਿ ਜਾ ਸਿਆਣਾ ਪੁੱਤ ਬਣ ਕੇ। ਅੱਗ ਸੇਕ ਲਾ ਭੈਣ ਨਾ, ਠੰਡ ਵਾਲੀ ਗਰਮੀ ਆਖੀ ਜਾਂਦਾ। ਸਾਰਾ ਕੁਝ ਠਰ ਗਿਆ। chober ਧੰਨ ਦਾ ਜਿਹਨੇ ਡਰਾਈਵਰੀ ਕੀਤੀ, ਸਾਨੂੰ ਲਿਆਂਦਾ ਇੱਥੇ ਮੋੜ ਕੇ। ਤੇ ਬਸ ਕਰਾਂ ਅੱਗ ਉੱਗ ਹਜੇ ਸੇਕ ਕੇ ਸਰੀਰ ਗਰਮ ਕਰਕੇ ਫਿਰ ਰੋਟੀ ਲਿਆਉਣੇ। ਕੀ ਚੱਕਰ ਹੈ, ਮਿੱਠੀ ਨਹੀਂ ਲੈਣਾ? ਆਲਾ ਮਿੱਠੀ ਲੈ ਲਾ, ਆਲਾ ਲੈ ਲਈ, ਇਹਨੇ ਬਹੁਤ ਹੁੰਦਾ ਹੁਣ। ਹੱਥ ਫੜਾਇਆ, ਬਾਂਹ ਹੀ ਫੜਨ ਲੱਗ ਗਿਆ। ਹਾਂਜੀ, ਤੇ ਠੰਡ ਹੋ ਚੱਲੀ ਜੀ ਪੂਰੀ ਫੁੱਲ ਜਾਵਾਂ ਹਨਾ, ਧੁੰਦ ਲੈ ਗਈ ਟਾਈਮ ਨਾਲ ਹੀ। ਰੋਟੀ ਰਾਟੀ ਖਾ ਲਈ ਸੀ ਭਾਈ ਹਨਾ, ਕਬੂਤਰਾਂ ਤੇ ਵੀ ਨਿਗਾਹ ਮਾਰ ਲਈ ਤੇ ਲਗਭਗ ਲਗਭਗ ਵੀ ਕੀ ਕਹਿੰਦੇ ਹੁੰਦੇ ਆ ਆਪਣੇ ਕਬੂਤਰ ਓਕੇ ਰਿਪੋਰਟਾਂ 'ਚ ਹੀ ਆ ਬਸ। ਤੇ ਉਹ ਹੱਸ 'ਚ ਹਾਂ ਬਈ ਉਹ ਸੱਚ ਹੈ, ਹਰੀ ਬਿੱਠ ਵਾਲਾ ਆਪਣਾ ਕਬੂਤਰ ਬਾਹਰ ਸੀਗਾ ਅੱਜ ਹਨਾ, ਤੁਹਾਨੂੰ ਦੱਸਿਆ ਮੈਂ। ਤਿੰਨ ਬਾਹਰ ਸੀ, ਇੱਕ ਤਾਂ ਤਾੜਤਾ ਸੀ ਅੱਜ ਹਰੇ ਗੁਲਾਬੀ ਟੂਸੇ ਵਾਲਾ, ਇੱਕ ਹਰੀ ਬਿੱਠ ਵਾਲਾ ਬਾਹਰ ਰਹੇਗਾ ਵੀ ਅੱਜ ਹਨਾ। ਤੇ ਇੱਕ ਉਹ ਬੱਚਾ ਜਿਹਾ ਉਹ ਵੀ ਕੋਠੀ ਕਾਠੀ ਦੇ ਪਾਸੇ ਬਹਿ ਜਾਂਦਾ, ਉਹ ਵੀ ਬਾਹਰ ਹੈ। ਤੇ ਸਾਨੂੰ ਤਾਂ ਆਏ ਸੀ ਆਏ ਸੀ ਵੀ ਆਉਂਦਿਆਂ ਨੂੰ ਆਏ ਬੈਠੇ ਹੋਣਗੇ, ਪਰ ਉਹ ਹੈ ਨਹੀਂ ਸੀ ਬਈ, ਉਹ ਪਤਾ ਨਹੀਂ ਕਿੱਧਰ ਕੁੱਧਰ ਗਏ ਜਾਂ ਕੁਛ ਵੀ। ਆਪਾਂ ਤਾਂ ਤੁਹਾਨੂੰ ਪਤਾ ਸਾਰੇ ਦਿਨ ਦੇ ਸਾਰੇ ਦਿਨ ਤੱਕ ਆਪਾਂ ਗਏ ਤਾਂ ਦੋ ਵਜੇ ਇੱਥੋਂ ਯਾਰ। ਚਲੋ ਛੱਡੋ, ਕੋਈ ਚੱਕਰ ਨਹੀਂ ਯਾਰ, ਢੂਆ ਮਾਰੋ। ਬਾਕੀ ਬਸ ਓਕੇ ਆ ਵੀਰੇ। ਬੱਚੇ ਬੱਚੇ ਦੇਖ ਲੈਣ ਦਾ ਦਾਣਾ ਪਾਣੀ ਚੱਕਤਾ ਬਾਹਰ ਮੈਂ, ਠੀਕ ਹੈ ਕਿ ਨਹੀਂ? ਬੱਚਿਆਂ ਦਾ ਦਾਣਾ ਪਾਣੀ ਚੱਕਤਾ, ਦੇਖ ਲਏ ਬੱਚੇ ਓਕੇ ਰਿਪੋਰਟਾਂ 'ਚ ਸਭ। ਤੇ ਹੁਣ ਕੀ ਕਹਿੰਦੇ ਹੁੰਦੇ ਆ, ਬਸ ਪੈਂਦੇ ਹੈਗੇ, ਠੀਕ ਆ ਬਾਈ। ਅੰਦਰ ਆਪਣਾ ਯਾਰ ਮਿੱਤਰ ਪੈ ਗਿਆ ਟਾਈਮ ਵਾਲੀ। ਠੰਡ ਬਾਹਲੀ ਮੰਨਦਾ, ਬਹੁਤ ਜ਼ਿਆਦਾ ਠੰਡ ਮੰਨਦਾ ਬਈ ਉਹ। ਉਹ ਤਾਂ ਨਾ ਗੁਪਤ ਰੱਖਣਾ, ਦੱਸਣਾ ਨੀਗਾ, ਗੁਪਤ ਬੰਦਾ ਉਹ। ਬਾਕੀ ਆਈਂ ਆ ਬਈ, ਮੈਂ ਆਪਦੇ ਤਿੰਨ ਚਾਰ ਦਿਨ ਆਈਂ ਟਪਾਏ ਆ ਹਨਾ। ਪਹਿਲਾਂ ਮਾਲੇ ਵਾਲੇ ਆ ਗਏ, ਫਿਰ ਦੋ ਦਿਨ ਉਸਤਾਦ, ਫਿਰ ਹੁਣ ਇਹ ਆ ਗਿਆ। ਬਸ ਮੈਂ ਇਕੱਲਾ ਨਹੀਂ ਰੱਖਣਾ ਚਾਹੁੰਦਾ ਆਪਦੇ ਆਪ ਨੂੰ ਹਨਾ। ਮੈਨੂੰ ਐ ਵੀ ਮੇਰੇ ਕੋਲ ਹੁਣ ਕੋਈ ਨਾ ਕੋਈ ਹੁਣ ਝੋੜਾ ਨੂੰ ਸੱਦ ਨੂੰ ਦੇ ਚੱਲ ਗਿਆ ਤਾਂ ਕਰੇ। ਇਕੱਲਾ ਮਨ ਸ਼ੈਤਾਨ ਦਾ ਘਰ ਹੁੰਦਾ ਹਨਾ। ਜਾਂ ਹੋ ਸਕਦਾ ਮੈਂ ਘਰੇ ਘੁਰੇ ਹੀ ਪੈਣ ਲੱਗ ਜਾਂ ਯਾਰ, ਘਰੇ ਜਾਣ ਲੱਗ ਜਾਂ। ਮੇਰਾ ਬਹੁਤ ਔਖਾ ਇਕੱਲੇ ਦਾ ਬਈ, ਮਰਨ ਹੋ ਜਾਂਦਾ। ਸਿੱਧੀ ਗੱਲ ਦੱਸ ਦਿੰਦਾ, ਕੋਈ ਝੂਠ ਨਹੀਂ, ਕੋਈ ਗੱਪ ਨਹੀਂ ਤੁਹਾਡੇ ਮੂਹਰੇ। ਹੁਣ ਨਹੀਂ ਰਿਹਾ ਜਾਂਦਾ ਯਾਰ ਇਕੱਲਾ ਬਈ। ਖਾਂਦੀਆਂ ਯਾਰ ਬਈ ਕੁਛ ਗੱਲਾਂ, ਕੁਛ ਚੀਜ਼ਾਂ ਅੰਦਰੋਂ ਅੰਦਰ ਹੀ ਬਈ ਖਤਮ ਕਰ ਰਹੀਆਂ ਭੈਣ ਚੋਦ ਹਨਾ। ਸੌਰੀ ਗਾਲ ਨਿਕਲ ਗਈ, ਪਰ ਸੱਚੀਆਂ ਗੱਲਾਂ ਮੂੰਹ ਚੋਂ ਨਿਕਲ ਜਾਂਦੀਆਂ। ਬਸ ਆਹੀ ਸੀਨ ਸੀ ਬ్రో। ਠੀਕ ਆ, ਠੰਡ ਬਹੁਤ ਆ, ਹੁਣ ਕੀ ਗੱਲਾਂ ਕਰਾਂ ਹਨਾ। ਤੇ ਅੰਦਰ ਜਾਂਦੇ ਆ, ਪੈਂਦੇ ਆ ਭਾਈ ਯਾਰ। ਇਹੀ ਕਹਿਣਾ ਚਾਹੁੰਦਾ ਸੀਗਾ ਵੀ ਤੁਹਾਨੂੰ ਲੱਗਦਾ ਹੋਣਾ ਵੀ ਬਾਹਲਾ ਜ਼ਿਆਦੇ ਸਹੀ ਹੈ ਇਹ ਜਾਂ ਖੁਸ਼ ਹੈਗਾ, ਪਰ ਇਹੋ ਜਿਹਾ ਕੁਛ ਵੀ ਨਹੀਂ ਬਾਈ। ਬਸ ਟਾਈਮ ਪਾਸ ਕਰਨਾ ਪੈਂਦਾ, ਤੁਰਨਾ ਫਿਰਨਾ ਪੈਂਦਾ ਭਾਈ, ਦੁਨੀਆਦਾਰੀ ਹੈ। ਵਿਖਾਵਾ ਕਰਨਾ ਪੈਂਦਾ ਹਰੇਕ ਚੀਜ਼ ਦਾ, ਬੰਦਾ ਖੁਸ਼ ਹੋਵੇ ਨਾ ਹੋਵੇ, ਕੁਛ ਬੰਦੇ ਦੇ ਪੱਲੇ ਹੋਵੇ ਨਾ ਹੋਵੇ, ਹਰੇਕ ਚੀਜ਼ ਦਾ ਵਿਖਾਵਾ ਹੁੰਦਾ। ਅੰਦਰੋਂ ਤੁਸੀਂ ਨਹੀਂ ਨਾ ਦੇਖਿਆ ਮੈਨੂੰ ਮੇਰੇ ਕੀ ਚੱਲਦਾ ਜਾਂ ਕੀ ਕੁਛ ਫੇਸ ਕਰਦਾ ਮੈਂ। ਤੁਹਾਡੇ ਭਾਅ ਦੀ ਤਾਂ ਮੈਂ ਗੁੱਡ ਹੈ, ਪੂਰਾ ਸੈੱਟ ਹੈ, ਪੂਰਾ ਬੈਸਟ ਹੈ, ਪਰ ਮੈਨੂੰ ਪਤਾ ਮੈਂ ਕਿਹੜੀਆਂ ਕਿਹੜੀਆਂ ਗੱਲਾਂ ਡੇਲੀ ਹੈ ਨਾ ਮੇਰੇ ਅੰਦਰ ਬਹੁਤ। ਬਸ ਯਾਰ, ਅੰਦਰ ਦਾ ਕਿਸੇ ਦਾ ਕੁਝ ਨਹੀਂ ਪਤਾ ਹੁੰਦਾ, ਪਰ ਇੰਨਾ ਦੱਸ ਦੇਣਾ ਵੀ ਠੀਕ ਜਿਹਾ ਨਹੀਂ ਕੁਛ ਅੰਦਰ, ਕੁਛ ਖਾਲੀ ਖਾਲੀ ਆ ਭਾਈ, ਖਾਲੀ ਖਾਲੀ। ਓਕੇ, ਕੋਈ ਨਾ, ਦੇਖਦੇ ਆ ਕੀ ਬਣਦਾ ਕੱਲ੍ਹ ਨੂੰ। ਧੁੰਦ ਬਹੁਤ ਹੋ ਗਈ, ਬਹੁਤ ਠੰਡ ਹੋ ਗਈ ਸੱਚੀ, ਕੜਾਕਿਆਂ ਵਾਲੀ। ਪਰ ਜਾਂਗਰ ਜੂੰਗਾ ਨੱਪ ਕੇ ਸੌਣੇ ਵਾਲੀ। ਉਹ ਵੀ ਅੰਦਰ ਪਿਆ ਵਿਚਾਰਾ, ਉਹਦੇ ਤੇ ਵੀ ਕੰਬਲ ਦੇ ਆਇਆ ਸੀਗਾ। ਉਹ ਦੇਖੋ, ਉਹ ਦੇਖੋ, ਇਹ ਵੀ ਸੁੱਤਾ ਪਿਆ ਅੰਦਰ। ਉਹ ਪਤਾ ਉਹ।